ਕਾਂਗਰਸ ਪਾਰਟੀ ਦਾ ਜਿਹੜਾ ਮੁੱਖ ਮੰਤਰੀ ਸੀਗਾ, ਉਹ ਅਮਰਿੰਦਰ ਸਿੰਘ ਸੀਗਾ ਔਰ ਉਹ ਮਜੀਠੇ ਦੇ ਨਾਲ ਰਲਿਆ ਹੋਇਆ ਸੀਗਾ। ਇਸ ਕਰਕੇ ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛੀ। ਕਾਂਗਰਸ ਦੇ ਰਾਜ ਦੇ ਅੰਦਰ ਵੀ ਇੱਥੇ ਅਕਾਲੀ ਦਲ ਦਾ ਰਾਜ ਰਿਹਾ ਤੇ ਕਈ ਸਾਡੇ ਲੀਡਰ ਕਈ ਮਜੀਠੇ ਤੋਂ ਡਰਦੇ ਹੁੰਦੇ ਸੀ ਜਾਂ ਸਾਂਠਗਾਂਠ ਰੱਖਦੇ ਸੀ। ਇਸ ਕਰਕੇ ਸਾਡਾ ਇਲਾਕਾ ਅੱਗੇ ਨਹੀਂ ਆ ਸਕਿਆ। ਐਸੀ ਕੋਈ ਗੱਲ ਨਹੀਂ, ਜੇ ਰੰਧਾਵਾ ਹਾਰ ਸਕਦਾ ਹੈ, ਜੇ ਰਾਜਾ ਵੜਿੰਗ ਹਾਰ ਸਕਦਾ ਹੈ, ਜੇ ਬਿੱਟੂ ਹਾਰ ਸਕਦਾ ਹੈ, ਤੇ ਮਜੀਠਾ ਕਿਹੜੀ ਐਸੀ ਤੋਪ ਹੈ ਹਾਰ ਨਹੀਂ ਸਕਦਾ ਬਈ? ਕੋਈ ਤੋਪ ਨਹੀਂ, ਪਰ ਸਾਨੂੰ ਸਿੱਧੇ ਹੋ ਕੇ ਲੜਾਈ ਲੜਨੀ ਪਏਗੀ। ਕਿਸੇ ਨੇ ਲਿਖਿਆ, ਚੜ੍ਹਦੇ ਸੂਰਜ ਢਲਦੇ ਵੇਖੇ, ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਜਿਨ੍ਹਾਂ ਦਾ ਨਾ ਰੱਬ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਤੇਰੀ ਰਹਿਮਤ ਦੇ ਸਦਕਾ ਬੰਦੇ ਪਾਣੀ ਉੱਤੇ ਚੱਲਦੇ ਵੇਖੇ। ਲੋਕੀ ਕਹਿੰਦੇ ਦਾਲ ਨਾ ਗਲਦੀ, ਲੋਕੀ ਕਹਿੰਦੇ ਦਾਲ ਨਾ ਗਲਦੀ, ਬਾਬਾ ਬੁੱਢਾ ਸਾਹਿਬ ਦੀ ਕਿਰਪਾ ਹੋਵੇ, ਮੈਂ ਤਾਂ ਪੱਥਰ ਵੀ ਗਲਦੇ ਵੇਖੇ, ਮੈਂ ਤਾਂ ਪੱਥਰ ਵੀ ਗਲਦੇ ਵੇਖੇ। ਸੱਜਣ ਸਾਹਿਬ, ਓਏ ਮਾਝੇ ਦੇ ਜਰਨੈਲੋ, ਤੁਹਾਡੀਆਂ ਤਾਂ ਅਸੀਂ ਗੱਲਾਂ ਕਰਦੇ ਹਾਂ ਮਾਈ ਭਾਗੋ ਦੀਆਂ। ਅੱਜ ਮੈਂ ਸੰਵਿਧਾਨ ਬਚਾਓ ਦੀ ਗੱਲ ਕਰਨ ਵਾਸਤੇ ਆਇਆ ਹਾਂ। ਓਏ ਬਚਾ ਲਓ ਸੰਵਿਧਾਨ ਨੂੰ, ਅੱਜ ਦੇਸ਼ ਦਾ ਸੰਵਿਧਾਨ ਖਤਰੇ 'ਚ ਹੈ। ਉਹ ਇਸ ਕਰਕੇ ਹੈ, ਜਿਸ ਪ੍ਰਕਾਰ ਸਾਡੇ ਸੰਵਿਧਾਨ ਨੂੰ ਖਤਰਾ ਹੈ। ਆਪਾਂ ਲੜਨ ਜਾ ਰਹੇ ਸੀ ਬਾਰਡਰ ਤੇ, ਕਿਸਾਨ ਆਪਣੀਆਂ ਮੰਗਾਂ ਲੈ ਕੇ ਬਾਰਡਰ ਤੇ ਬੈਠਾ ਸੀ। ਕਿਸਾਨ ਦਿੱਲੀ ਨਹੀਂ ਜਾ ਸਕਦਾ। ਅਗਰ Punjab ਦਾ ਕਿਸਾਨ ਦਿੱਲੀ ਨਹੀਂ ਜਾ ਸਕਦਾ ਤਾਂ ਮੈਨੂੰ ਲੱਗਦਾ ਦੇਸ਼ ਦੇ ਕਿਸੇ ਵਿਅਕਤੀ ਨੂੰ ਹੱਕ ਨਹੀਂ ਹੈ ਦਿੱਲੀ ਜਾਣ ਦਾ। ਕਿਉਂ? ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਹ ਲਾਲ ਕਿਲੇ ਤੇ ਝੰਡਾ ਲਹਿਰਾਉਂਦਾ ਹੈ, ਤਿਰੰਗਾ ਝੰਡਾ। ਉਹ ਲਹਿਰਾਉਣ ਦਾ ਹੱਕ, ਉਹਦੇ ਵਿੱਚ ਪੰਜਾਬੀਆਂ ਦਾ ਖੂਨ ਡੁੱਲਿਆ ਹੈ। ਇਸ ਕਰਕੇ ਦੇਸ਼ ਆਜ਼ਾਦ ਹੋਇਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲਾਲ ਕਿਲੇ ਤੇ ਝੰਡਾ ਲਹਿਰਾਉਣ ਦਾ ਹੱਕ ਦਿੱਤਾ। ਅੱਜ ਸਾਡੇ Punjab ਦਾ ਕਿਸਾਨ ਬਾਰਡਰ ਤੋਂ ਦਿੱਲੀ ਜਾਣਾ ਚਾਹੁੰਦਾ ਹੈ, ਲੇਕਿਨ ਅਤਿਆਚਾਰ ਕੀਤਾ ਗਿਆ। ਆਰਐਸਐਸ, ਅਮਿਤ ਸ਼ਾਹ ਤੇ Punjab ਦਾ ਮੁੱਖ ਮੰਤਰੀ ਭਗਵੰਤ ਮਾਨ ਨੇ, ਜਿਵੇਂ ਅਹਿਮਦ ਸ਼ਾਹ ਅਬਦਾਲੀ ਰਾਤ ਨੂੰ ਅਤਿਆਚਾਰ ਕਰਿਆ ਕਰਦਾ ਸੀ, ਸਾਡੇ ਕਿਸਾਨਾਂ ਦੀਆਂ ਪੱਗਾਂ ਲਾਹ ਲਾਹ ਕੇ, ਸਾਡੀਆਂ ਮਾਵਾਂ ਦੀਆਂ ਚੁੰਨੀਆਂ ਲਾਹ ਲਾਹ ਕੇ, Punjab ਦੇ ਕਿਸਾਨਾਂ ਨੂੰ ਵਾਲਾਂ ਤੋਂ ਘੜੀਸ ਘੜੀਸ ਕੇ ਰਾਤ ਦੇ ਹਨੇਰੇ ਵਿੱਚ ਧਰਨਾ ਚੁਕਾਇਆ ਗਿਆ ਤੇ ਅਹਿਮਦ ਸ਼ਾਹ ਅਬਦਾਲੀ ਜਿਵੇਂ ਲੁੱਟਿਆ ਕਰਦਾ ਸੀ, ਉਸੇ ਤਰ੍ਹਾਂ ਸਾਡੇ Punjab ਦੇ ਕਿਸਾਨਾਂ ਦੀਆਂ ਟਰੈਕਟਰਾਂ ਤੇ ਟਰਾਲੀਆਂ ਇਹਨਾਂ ਦੇ ਐਮਐਲਏਆਂ ਦੇ ਘਰੋਂ ਮਿਲੀਆਂ।